ਜੀ, ਤੁਹਾਡੇ ਨਾਮ ਤੇ ਕਿੰਨੇ ਸਿੰਮ ਕਾਰਡ ਚੱਲਦੇ ਆ, ਤੁਸੀਂ ਘਰੇ ਬੈਠੇ ਬੜੇ ਆਰਾਮ ਦੇ ਨਾਲ ਚੈੱਕ ਕਰ ਸਕਦੇ ਹੋ। ਕਿੱਦਾਂ ਚੈੱਕ ਕਰਨਾ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਪਲੇ ਸਟੋਰ 'ਤੇ ਜਾਣਾ, ਉੱਥੋਂ ਇੱਕ ਐਪ ਭਰਨੀ ਹੈ ਸੰਚਾਰ ਸਾਥੀ। ਬਿਲਕੁਲ ਮਤਲਬ ਸੇਫ ਹੈ, ਕੋਈ ਡਰਨ ਦੀ ਲੋੜ ਨਹੀਂ ਹੈਗੀ। ਗੌਰਮੈਂਟ ਦੀ ਐਪ ਹੈ ਇਹ, ਕੋਈ ਥਰਡ ਪਾਰਟੀ ਨਹੀਂ ਹੈਗੀ। ਭਰਨ ਤੋਂ ਬਾਅਦ, ਜਿੱਦਾਂ ਹੁਣ ਮੈਂ ਪਹਿਲੇ ਭਰੀ ਉਹ ਆ, ਮਤਲਬ ਫਿਰ ਵੀਡੀਓ ਲੰਬੀ ਹੋ ਜਾਣੀ ਸੀ। ਭਰਨ ਤੋਂ ਬਾਅਦ ਇੱਥੇ ਇਹਨੂੰ ਆਪਾਂ ਓਪਨ ਕਰਨਾ ਹੈ। ਓਪਨ ਕਰਨ ਤੋਂ ਬਾਅਦ ਕੀ ਕਰਨਾ, ਮਾੜੀ ਜਿਹੀ ਪ੍ਰੋਸੈਸਿੰਗ ਲੈਣੀ, ਕੋਈ ਜ਼ਿਆਦਾ ਨਹੀਂ ਲੈਣੀ। ਉਸ ਤੋਂ ਬਾਅਦ ਤੁਸੀਂ ਇੱਥੇ ਲੈਂਗੁਏਜ ਸਿਲੈਕਟ ਕਰਨੀ, ਜਿੱਦਾਂ ਹੁਣ ਇੰਗਲਿਸ਼ ਸਿਲੈਕਟ ਕਰ ਲਈ। ਕਰਨ ਤੋਂ ਬਾਅਦ ਅਸੀਂ ਯੈਸ ਕਰ ਲੈਣਾ ਹੈ। ਤਾਂ ਮਤਲਬ ਇਹਨੂੰ ਫੇਰ ਮਾੜੀ ਜਿਹੀ ਪ੍ਰੋਸੈਸਿੰਗ ਜਿਹੀ ਲੈਣੀ। ਲੈਣ ਤੋਂ ਬਾਅਦ ਕੀ ਕਰਨਾ, ਥੱਲੇ ਤਾਂ ਨੈਕਸਟ ਕਰ ਦੇਣਾ। ਕਰਨ ਤੋਂ ਬਾਅਦ ਇੱਥੇ ਪ੍ਰੋਸੀਜਰ 'ਤੇ ਕਰ ਦੇਣਾ। ਕਰਨ ਤੋਂ ਬਾਅਦ ਫੇਰ ਆਪਾਂ ਪ੍ਰੋਸੀਜਰ 'ਤੇ ਕਰ ਦੇਣਾ। ਇੱਥੇ ਆਪਾਂ ਅਲਾਓ ਕਰ ਦੇਣਾ। ਆਪਣਾ ਨਾਮ ਵਗੈਰਾ ਭਰਨਾ, ਜੋ ਵੀ ਤੁਹਾਡਾ ਨਾਮ ਹੈ। ਜਿੱਦਾਂ ਹੁਣ ਮੈਂ ਤਾਂ ਆਪਣਾ ਨਾਮ ਭਰਿਆ। ਭਰਨ ਤੋਂ ਬਾਅਦ ਇੱਥੇ ਜੋ ਤੁਸੀਂ ਮਤਲਬ ਤੁਹਾਡੇ ਆਧਾਰ ਕਾਰਡ 'ਤੇ ਨੇਮ ਹੈ, ਤੁਸੀਂ ਉਹੀ ਭਰਨਾ। ਭਰਨ ਤੋਂ ਬਾਅਦ ਇੱਥੇ ਰਜਿਸਟਰ ਕਰ ਦੇਣਾ। ਰਜਿਸਟਰਡ ਕਰਨ ਤੋਂ ਬਾਅਦ ਮਤਲਬ ਇੱਕ ਮਤਲਬ ਕੁਛ ਕੁ ਸਕਿੰਟਾਂ ਦੇ ਵਿੱਚ ਤੁਹਾਡੇ ਨੰਬਰ 'ਤੇ ਇੱਕ ਓ ਟੀ ਪੀ ਆਉਣਾ ਹੈ। ਮਤਲਬ ਦੇਖਿਓ, ਸੱਠ ਸੈਕਿੰਡ ਦਾ ਬਹੁਤ ਛੇਤੀ ਆ ਜਾਂਦਾ, ਇੰਨਾ ਟਾਈਮ ਲੱਗਦਾ ਨਹੀਂ ਹੈਗਾ। ਜਦੋਂ ਓ ਟੀ ਪੀ ਆ ਗਿਆ, ਤੁਸੀਂ ਇੱਥੇ ਮਤਲਬ ਇਹਨੂੰ ਓਕੇ ਕਰ ਦੇਣਾ। ਜਦੋਂ ਓਕੇ ਕਰਨ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਆਪਸ਼ਨਾਂ ਖੁੱਲ੍ਹ ਜਾਣੀਆਂ। ਤੁਸੀਂ ਪਹਿਲਾਂ ਕੀ ਕਰਨਾ, ਤੁਸੀਂ ਦੇਖ ਸਕਦੇ mobile connection in your name, ਇੱਥੇ ਆਪਾਂ ਕਲਿੱਕ ਕਰਨਾ। ਜਦੋਂ ਤੁਸੀਂ ਕਲਿੱਕ ਕਰਨਾ, ਤੁਸੀਂ ਦੇਖ ਸਕਦੇ ਆ ਇੱਥੇ ਜਿੰਨੇ ਵੀ ਤੁਹਾਡੇ ਮਤਲਬ ਨਾਮ 'ਤੇ ਸਿੰਮ ਕਾਰਡ ਚੱਲਦੇ ਆ ਤੁਹਾਡੇ ਪ੍ਰੂਫ ਦੇ ਉੱਪਰ ਹੈ ਨਾ, ਆਧਾਰ ਕਾਰਡ ਦੇ ਉੱਪਰ ਜਾਂ ਹੋਰ ਵੀ ਕੁਛ ਰੱਖ ਲਓ, ਤਾਂ ਇੱਥੇ ਸਾਰੇ ਸ਼ੋਅ ਹੋ ਜਾਣੇ ਆ। ਸ਼ੋਅ ਹੋਣ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਵੀ ਕੋਈ ਹੋਰ ਨੰਬਰ ਆ ਵੀ ਇੱਥੇ ਮੇਰੇ ਨਾਂ 'ਤੇ, ਮਤਲਬ ਇਹ ਇਹ ਨੰਬਰ ਮੇਰੇ ਕੋਲ ਹੈ ਨਹੀਂ, ਕਿਸੇ ਹੋਰ ਦਾ ਨੰਬਰ ਹੈ, ਤਾਂ ਤੁਸੀਂ ਇੱਥੋਂ ਸਿਲੈਕਟ ਕਰਕੇ ਤਾਂ ਰਿਪੋਰਟ ਕਰਕੇ ਤਾਂ ਇੱਥੇ ਡਿਲੀਟ ਵੀ ਕਰਵਾ ਸਕਦੇ ਆ। ਤਾਂ ਦੂਸਰਾ ਤੁਹਾਨੂੰ ਮੈਂ ਕਹਿੰਦਾ ਹੋਰ ਫਾਇਦਾ ਦੱਸਦਾ। ਮੰਨ ਲਓ ਤੁਹਾਡਾ ਕਿਤੇ ਫੋਨ ਡਿੱਗ ਜਾਂਦਾ ਜਾਂ ਨਾ ਜਾਂ ਗੁੰਮ ਹੋ ਗਿਆ ਜਾਂ ਕੁਛ ਵੀ ਹੋ ਗਿਆ, ਤਾਂ ਤੁਸੀਂ ਕਰਨਾ ਤੇ ਬਲੌਕ ਲਿਖਿਆ ਤੇ ਆਪਾਂ ਕਲਿੱਕ ਕਰਨਾ ਬਲੌਕ ਹੈਂਡਸੈਟ। ਤੁਹਾਡੇ ਕੋਲ I M E number ਵਗੈਰਾ ਚਾਹੀਦਾ ਫੋਨ ਦਾ, ਤਾਂ ਇੱਥੇ ਤੁਸੀਂ ਆਪਣੇ ਫੋਨ ਨੂੰ ਪੂਰਾ ਬਲੌਕ ਕਰ ਸਕਦੇ ਘਰੇ ਬੈਠੇ ਬੜੇ ਆਰਾਮ ਦੇ ਨਾਲ। ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਜਾਣਕਾਰੀ? ਜੇਕਰ ਵਧੀਆ ਲੱਗੀ ਤਾਂ ਤੁਸੀਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਵੀ ਕਰ ਦਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।